ਕਾਜ਼ੀ ਦੀ ਵਾਰਦਾਤ ਹੋਈ ਹੈ। ਹਾਂ ਜੀ ਜਿਵੇਂ ਤੁਸੀਂ ਜਾਣਦੇ ਹੈਗੇ ਆ 8 ਜੁਲਾਈ ਨੂੰ ਇੱਕ ਗਲੋਬਲ ਇਮੀਗ੍ਰੇਸ਼ਨ ਸੈਂਟਰ ਹੈਗੀ ਸਿਟੀ ਪੁਲਿਸ ਸਟੇਸ਼ਨ ਦੇ ਹੱਦ ਦੇ ਵਿੱਚ ਜੋ ਆਉਂਦਾ। ਉੱਥੇ ਇੱਕ ਸ਼ੌਮੀ ਵਾਰਦਾਤ ਹੋਈ ਸੀਗੀ ਕਿ ਦੋ ਨਕਾਬਪੋਸ਼ ਜੋ ਵਿਅਕਤੀ ਉਹ ਆਉਂਦੇ ਨੇ ਔਰ ਉਹਨਾਂ ਦੇ ਇੱਕ ਕਾਂਜ ਦੇ ਦੀਦੇ ਵਿੱਚ ਬੁਏ ਦੇ ਉੱਤੇ ਉਹਨੇ ਗੋਲੀ ਮਾਰ ਕੇ ਫਿਰ ਉਥੋਂ ਦੀ ਭੱਜ ਜਾਂਦੇ ਹੈਗੇ। ਸੋ ਇਹਦੇ ਵਿੱਚ ਕਾਰਨ ਵੀ ਨਹੀਂ ਪਤਾ ਸੀਗਾ ਇਨੀਸ਼ੀਅਲੀ ਔਰ ਨਾ ਹੀ ਓਨਰ ਨੂੰ ਪਤਾ ਸੀ ਕਿ ਕਿਉਂ ਹੋਇਆ ਕੀ ਹੋਇਆ। ਬਟ ਦੈਨ ਟੈਕਨੀਕਲ ਇਦਿਤੇ ਕੰਮ ਕਰਦੇ ਹੋਏ ਟੈਕਨੀਕਲ ਇਨਪੁਟ ਤੇ ਔਰ ਨਾਲੇ ਜੋ ਹੈਗਾ ਹਿਊਮਨ ਇੰਟੈਲੀਜੈਂਸ ਤੇ ਕੰਮ ਕਰਦੇ ਹੋਏ ਜੋ ਆਪਣੇ ਪੁਲਿਸ ਸਟੇਸ਼ਨ ਸਿਟੀ ਦਾ ਟੀਮ ਹੈਗਾ ਔਰ ਸੀਆਈਏ ਦੇ ਟੀਮ ਨੇ ਉਹਨੇ ਹਫਤੇ ਦੇ ਅੰਦਰ ਹੀ ਇੱਕ ਹਫਤੇ ਦੇ ਅੰਦਰ ਹੀ ਇਦੇ ਚ ਜੋ ਤਿੰਨ ਅਕਿਊਸਡ ਨੂੰ ਅਰੈਸਟ ਕੀਤੀ ਹੈਗੇ ਉਹਨਾਂ ਦਾ ਨਾਂ ਹੈਗੇ ਇੱਕ ਮਹਿਕਦੀਪ ਸਿੰਘ ਔਰ ਜੋ ਜਗਦੀਸ਼ ਸਿੰਘ ਇਹ ਦੋਵਾਂ ਨੇ ਹੀ ਹਰੀਕੇ ਹਰੀਕੇ ਪਿੰਡ ਦੇ ਹੈਗੇ ਆ ਜ਼ਿਲ੍ਹਾ ਤਰਨਤਾਰਨ ਦੇ ਔਰ ਉਹਦੇ ਨਾਲ ਉਹਨਾਂ ਦਾ ਇੱਕ ਸਾਥੀ ਸੀਗਾ 파ਰਸ ਉਹ ਉਹ ਹੈਗਾ ਅੰਮ੍ਰਿਤਸਰ ਦੇ ਰਹਿਣ ਵਾਲਾ ਇਹ ਤਿੰਨੋਂ ਹੀ ਹੈ ਉਹ ਆਇਲਟਸ ਪੜ੍ਹਦੇ ਸੀ ਅ ਅੰਮ੍ਰਿਤਸਰ ਔਰ ਤਿੰਨੋਂ ਪਲਸ 2 ਦੀ ਪੜੇ ਹੋਏ ਨੇ ਔਰ ਜੋ ਹੈਗਾ 22 23 ਸਾਲ ਇਹਨਾਂ ਦੀ ਉਮਰ ਹੈਗੇ ਤੋਂ ਇਨੇ 8 ਤਰੀਕ ਨੂੰ ਆਏ ਸੀਗੇ ਆਕੇ ਇੱਕ ਇਹਨਾਂ ਦਾ ਕਾਮਨ ਦੋਸਤ ਹੈਗਾ ਉਹ ਬਾਹਰ ਬੈਠਾ ਹੋਇਆ ਉਹਨਾਂ ਦੇ ਕਹਿਣ ਤੇ ਇਨੇ ਇਹਨਾਂ ਨੂੰ ਲਾਲਚ ਦਿੱਤਾ ਗਿਆ ਕਿ 10000 ਦਾ ਉਨਾ ਦੇ ਕਹਿੰਦੇ ਇੰਨੇ ਫਿਰ ਅੱਗੇ ਇੱਥੇ ਗੋਲੀ ਮਾਰ ਕੇ ਫਿਰ ਇਥੋਂ ਦੀ ਚਲ ਗਈ ਸੀ ਉਸ ਤੋਂ ਬਾਅਦ ਜੋ ਆਪਣੀ ਹਿਊਮਨ ਇੰਟੈਲੀਜੈਂਸ ਦੇ ਉੱਤੇ ਔਰ ਫਿਰ ਟੈਕਨੀਕਲ ਦੇ ਅਨਾਲਿਸਿਸ ਤੇ ਬੇਸਿਸ ਤੇ ਮਹਕਦੀਪ ਨੂੰ ਅਰੈਸਟ ਕੀਤਾ ਗਿਆ ਇੱਥੇ ਆਪਣੇ ਪੁਲਿਸ ਸਟੇਸ਼ਨ ਸਿਵਲ ਲਾਈਨ ਦੇ ਹੱਥੋਂ ਔਰ ਉਸ ਤੋਂ ਬਾਅਦ ਜੋ ਜਗਦੀਸ਼ ਔਰ 파ਰਿਸ ਹੈਗੇ ਉਹਨਾਂ ਨੂੰ ਉਹਨਾਂ ਨੂੰ ਜੋ 올ਡ ਬਾਈਪਾਸ ਹੈ ਵਾਹਾਂ ਸੇ ਅਰੈਸਟ ਕੀਤਾ ਗਿਆ ਔਰ ਉਹਨਾਂ ਵੱਲੋਂ ਦੋ ਗੱਡੀਆਂ ਜੋ ਵਾਰਦਾਤ ਦੇ ਵਿੱਚ ਯੂਜ਼ ਹੋਏ ਸੀ ਇੱਕ ਸਕੋਡਾ ਔਰ ਇੱਕ ਸਵਿਫਟ ਦੋ ਗੱਡੀਆਂ ਬਰਾਮਦ ਕੀਤੀ ਗਈ ਹੈਗੀ ਨਾਲੇ ਜੋ ਪਿਸਟਲ ਜੋ ਯੂਜ਼ ਹੋਇਆ ਸੀਗਾ ਵਰਤੇ ਗਏ ਸੀਗੇ ਗੋਲੀ ਮਾਰਨ ਉਹ ਵੀ ਜੋ ਹੈਗਾ ਬਰਾਮਦ ਹੋਈ ਹੋਈ ਹੈ ਜੀ ਥੈਂਕ ਯੂ ਅ ਇਹਦੇ ਵਿੱਚ ਇਹ ਜੋ ਤਿੰਨ ਜਿੰਕੇ ਅਰੈਸਟ ਹੋਈ ਹੈ ਤਿੰਨ ਅਕਿਊਜੋ ਅਰੈਸ ਹੋਏ ਹਨ ਇਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਇਹਨੇ ਇਹਨਾਂ ਨੂੰ ਇਹੀ ਦੱਸਿਆ ਗਿਆ ਸੀਗਾ ਕਿ ਮੇਰਾ ਨਿਜੀ ਰੰਜਿਸ਼ ਹੈਗੀ ਜੋ ਇਹ ਕੰਪਨੀ ਹੈਗੇ ਆ ਇਹਦੇ ਇਹਨਾਂ ਦੇ ਨਾਲ ਮੇਰੀ ਨਿਜੀ ਨਿਜੀ ਰੰਜਿਸ਼ ਹੈ ਤੋ ਤੁਸੀਂ ਜਾ ਕੇ ਉਥੇ ਏਦਾਂ ਗੋਲੀ ਚਲਾਨੀ ਹੈਗੀ ਹੈ ਹੁਣ ਹੁਣ ਤੱਕ ਤਾਂ ਆਗਲ ਸਾਹਮਣੇ ਆਈ ਹੈ ਲੇਕਿਨ ਅਭੀ ہماری ਜੋ ਪ੍ਰੀਲੀਮినਰੀ ਇਨਵੈਸਟੀਗੇਸ਼ਨ ਹੈਗਾ ਉਹਦੇ ਵਿੱਚ ਇਹਨੇ ਸ਼ਾਇਦ ਪੈਸੇ ਦੀ ਡਿਮਾਂਡ ਕੀਤੀ ਸੀਗੀ ਇਹਨਾਂ ਜੋ ਓਨਰ ਹੈਗੇ ਉਹਨਾਂ ਵੱਲੋਂ ਪੈਸੇ ਦੀ ਡਿਮਾਂਡ ਕੀਤੀ ਸੀਗੀ ਲੇਕਿਨ ਕਿੰਨਾ ਪੈਸੇ ਹੈਗੇ ਆ ਕੀ ਉਹ ਸਾਰੇ ਹਲੇ ਜੋ ਇਨਵੈਸਟੀਗੇਸ਼ਨ ਦੀ ਫਰਦਰ ਇਨਵੈਸਟੀਗੇਸ਼ਨ ਦੀ ਹੈਗੀ ਨਹੀਂ ਜੀ ਇਹ ਗੇਅਰ ਲਾਇਸੈਂਸੀ ਹੈਗੀ ਨਜਾਇਜ਼ ਅਸਲ ਹੈ ਹਾਂਜੀ ਕਿੰਨੇ ਹਿਅਰ ਦਾ ਹਾਲੇ ਤੱਕ ਇੱਕ ਜੋ ਹਤਿਆਰੇ ਉਹ ਬਰਾਮਦ ਹੋਈ ਜੀ ਇਹਨਾਂ ਦੇ ਕੋਲ ਇੱਕ ਹੋਈ ਸੀ ਹੁਣ ਤੱਕ ਦੀ ਜੋ ਹੁਣ ਤੱਕ ਦੀ ਜੋ ਵਾਰਦਾਤ ਦੇ ਵਿੱਚ ਵੀ ਵਿਖਿਆ ਔਰ ਜੋ ਉਹਨਾਂ ਦੀ ਪਿਛੋਕੜ ਤੇ ਵੀ ਜੋ ਆਈ ਹੋਈ ਹੈ ਉਹ ਇੱਕ ਅਸਲਾ ਇਹਨਾਂ ਕੋਲ ਸੀ ਇਹ ਤੋ ਪਹਿਲੇ ਵਾਲੀ ਜੋ ਹਲੇ ਕੋਈ ਪਛਾਣ ਨਹੀਂ ਇਹਦੇ ਤੇ ਆਈ ਹੋਈ ਹੈ ਹਲੇ ਤੱਕ ਔਰ ਨਾ ਹੀ ਕ੍ਰਿਮੀਨਲ ਬੈਕਗਰਾਉਂਡ ਜੋ ਹੈ ਇਹਨਾਂ ਦਾ ਸਾਹਮਣੇ ਨਹੀਂ ਆਈ ਜੀ ਰਾਈਟ ਥੈਂਕ ਯੂ